ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ 'ਚ ਬੈਠ ਕੇ ਦੇਖਦੇ ਸੁਣ ਰਹੇ ਨੇ। ਪ੍ਰੋਗਰਾਮ ਸੱਚੋ ਸੱਚ ਦੀ ਰੂਹੇ ਰਵਾਂ Dr. Amarjit Singh ji ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਨੇ। ਆਓ ਨਾਲ ਮਿਲ ਕੇ ਅੱਜ ਦੀਆਂ ਵਿਚਾਰ ਚਰਚਾਵਾਂ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਨਿੱਘਾ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ 27 ਅਪ੍ਰੈਲ 2017, 14 ਵਿਸਾਖ ਨਾਨਕਸ਼ਾਹੀ ਸੰਮਤ 549 ਦਾ ਦਿਨ ਹੈ ਤੇ ਡਾਕਟਰ ਸਾਹਿਬ, ਪਹਿਲਾ ਇਸ਼ੂ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਹੱਕ, ਸੱਚ, ਇਨਸਾਫ ਤੇ ਪਹਿਰਾ ਦਿੰਦਾ ਇੱਕੋ ਇੱਕ ਚੈਨਲ ਦੇਖਣਾ ਚਾਹੁੰਦੇ ਹੋ, TV84 ਨੂੰ ਤੁਸੀਂ ਦੇਖ ਸਕਦੇ ਹੋ Spectrum cable, RCN cable, Bell 5 cable in Canada, Roku, Jadoo box, Facebook, Shawa, global CPN the app ਰਾਹੀਂ, ਆਨਲਾਈਨ ਸਟ੍ਰੀਮਿੰਗ TV84 ਦੀ ਐਪ ਰਾਹੀਂ ਤੁਸੀਂ TV84 ਨੂੰ ਦੇਖ ਸਕਦੇ ਹੋ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਦੇ ਪਹਿਲੇ ਇਸ਼ੂ ਬਾਰੇ?
ਦੇਖੋ, ਅੱਜ ਕੱਲ ਸਾਨੂੰ ਸੈੱਟ ਬਦਲਣ ਦਾ ਸ਼ੌਕ ਤਾਂ ਨਹੀਂ ਪਿਆ, ਮਜਬੂਰੀ ਬਣ ਗਈ।
ਜੀ
ਅੱਜ ਅਸੀਂ ਇੱਕ ਨਵੀਂ ਸੈਟਿੰਗ 'ਚੋਂ ਗੱਲਬਾਤ ਕਰ ਰਹੇ ਹਾਂ ਔਰ ਵੈਸੇ ਜਿਹੜਾ ਸੈੱਟ ਪਿਛਲੇ ਦਿਨਾਂ 'ਚ ਇਸਤੇਮਾਲ ਹੋਇਆ ਹੈ, ਇਸ ਤੋਂ ਇਲਾਵਾ ਕਿ ਟੇਬਲ ਜਿਹੜਾ ਉਹ 1 ਮੀਲ ਲੰਬਾ ਸੀ, ਬਾਕੀ ਜਿਹੜਾ ਹੈ ਉਹ ਸੈਟਿੰਗ ਨੂੰ ਦਰਸ਼ਕਾਂ ਨੇ ਕਾਫੀ ਪਸੰਦ ਕੀਤਾ।
ਜੀ ਜੀ
ਸੋ ਸਾਡੀ ਟਰਾਈਕਾਸਟਰ ਰਿਪੇਅਰ ਚੱਲ ਰਹੀ ਹੈ ਤੇ ਕੋਸ਼ਿਸ਼ ਕਰਾਂਗੇ ਕਿ ਅਸੀਂ ਜਿਹੜੀ ਇਸ ਸਾਰੇ ਸੈੱਟ ਦੇ ਵਿੱਚ ਕੱਲ੍ਹ ਵੀ ਔਰ ਅੱਜ ਵੀ, ਪਿਛਲੇ 2 ਦਿਨ ਤੋਂ ਹੀ ਆਲਮੋਸਟ ਜਿਹੜੀ ਕਲੈਰਿਟੀ ਹੈ ਉਸ ਨੂੰ ਅਸੀਂ ਇਸ ਟਰਾਈਕਾਸਟਰ ਦੀ ਜਿਹੜੀ ਹੈ ਨਵੀਂ ਚੇਂਜ ਤੋਂ ਬਾਅਦ ਮੇਨਟੇਨ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ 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 ਜੀ।
ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਜਦੋਂ ਅਸੀਂ Punjab ਦੇ ਹਵਾਲੇ ਨਾਲ ਦੇਖਦੇ ਹਾਂ, ਕਿਉਂਕਿ ਸਾਡੀ ਕੋਸ਼ਿਸ਼ ਇੱਕ ਪਾਸੇ ਜਿੱਥੇ ਇੰਟਰਨੈਸ਼ਨਲ ਟੌਪਿਕਸ ਨੂੰ ਡਿਸਕਸ ਕਰਨਾ ਹੁੰਦਾ ਹੈ, ਪਰ ਸਾਡੀ ਜਿਹੜੀ ਪਹਿਲੀ ਅਟੈਂਸ਼ਨ ਜਾਂ ਸਾਡਾ ਫੋਕਸ ਆਪਣੇ ਹੋਮਲੈਂਡ ਤੇ ਉੱਥੇ ਹੋ ਰਹੀਆਂ ਡਿਵੈਲਪਮੈਂਟਸ ਔਰ ਖਾਸ ਤੌਰ ਤੇ ਚੋਣਾਂ ਤੋਂ ਬਾਅਦ ਜਿੱਥੇ ਇੱਕ ਪਾਸੇ ਅਕਾਲੀ ਆਪਣੀ ਜਿਹੜੀ ਗਵਾਚੀ ਉਹਨਾਂ ਦੀ ਜ਼ਮੀਨ ਹੈ ਜਾਂ ਜਿਸ ਨੂੰ ਲੋਸਟ ਗਰਾਊਂਡ ਕਹਿੰਦੇ ਨੇ, ਉਸ ਨੂੰ ਵਾਪਸ ਹਾਸਲ ਕਰਨ ਦੇ ਲਈ ਲੋਕਾਂ ਦੇ ਵਿੱਚ ਜਾ ਰਹੇ ਨੇ ਔਰ ਬੜਾ ਜਿਹੜਾ ਨੱਪਿਆ ਤੋਲਿਆ ਉਹਨਾਂ ਦਾ ਰਿਐਕਸ਼ਨ ਹੁੰਦਾ ਇਸ ਸਿਚੁਏਸ਼ਨਸ ਨੂੰ।
ਜੀ
ਪਰ ਜਿਹੜੀ ਮੁੱਖ ਵਿਰੋਧੀ ਧਿਰ ਬਣ ਕੇ ਉੱਭਰੀ ਪਿਛਲੀਆਂ ਚੋਣ ਨਤੀਜਿਆਂ ਤੋਂ ਬਾਅਦ ਆਮ ਆਦਮੀ ਪਾਰਟੀ, ਜਿਹਦੇ ਕੋਲ 20 MLA ਆਪਣੇ ਬਣੇ, 2 ਉਹਨਾਂ ਨੇ ਜਿਹੜੀ ਹੈ ਬੈਂਸ ਭਰਾਵਾਂ ਦੀ ਸਪੋਰਟ ਹੈ, ਪਰ ਉਹ ਤਾਸ਼ ਦੇ ਪੱਤਿਆਂ ਵਾਂਗ ਖਿਲਰ ਗਈ ਲੱਗਦੀ ਔਰ ਉਹਨਾਂ ਦਾ ਨਾ ਤਾਂ ਕੋਈ ਇਸ ਕਿਸਮ ਦਾ ਪ੍ਰੋਗਰਾਮ ਸਾਹਮਣੇ ਆਇਆ, ਵਲੰਟੀਅਰਾਂ ਨਾਲ ਵੀ ਕੋਈ ਕਿਸੇ ਲੈਵਲ ਦੇ ਉੱਤੇ ਕੋਈ ਸੰਪਰਕ ਦੀ ਗੱਲ ਨਹੀਂ ਆਈ।
ਜੀ ਜੀ।
ਔਰ ਪਿਛਲੇ 3-4 ਦਿਨਾਂ ਤੋਂ ਹਾਲਾਂ ਜਦੋਂ ਪਹਿਲੀ ਸਟੇਟਮੈਂਟ ਆਈ ਭਗਵੰਤ ਮਾਨ ਦੀ, ਤੇ ਮੈਂ ਉਸ ਦਾ ਨੋਟਿਸ ਨਹੀਂ ਲਿਆ ਕਿਉਂਕਿ ਉਹਦੇ 'ਚ ਉਹਨੇ ਕਿਹਾ ਸੀ ਕਿ ਮੈਂ ਆਪਣੇ ਬੱਚਿਆਂ ਨੂੰ ਮਿਲਣ ਅਮਰੀਕਾ ਜਾ ਰਿਹਾ, ਮੇਰੇ ਨਾਲ ਕੋਈ ਗੱਲ ਨਹੀਂ ਹੋਈ ਜਿਹੜੀ ਹੈ, ਔਰ ਜੇ ਚੀਫ ਮਿਨਿਸਟਰ ਦਾ ਫੇਸ ਜਿਹੜਾ ਉਹ ਡਿਕਲੇਅਰ ਕਰ ਦਿੰਦੇ ਕਿਹਨੇ ਬਣਨਾ, ਤੇ ਫਿਰ ਇੰਨਾ ਬੁਰਾ ਹਾਲ ਨਹੀਂ ਸੀ ਹੋਣਾ। ਔਰ ਉਹਨੇ ਜਿਹੜਾ ਦਿੱਲੀ ਦੀ ਲੀਡਰਸ਼ਿਪ ਨੂੰ ਕਿਸੇ ਹੱਦ ਤੱਕ ਇਸ ਲਈ ਜ਼ਿੰਮੇਵਾਰ ਠਹਿਰਾਇਆ।
ਜੀ।
ਔਰ ਭਗਵੰਤ ਮਾਨ ਜਿਹੜਾ ਸਿਟਿੰਗ ਮੈਂਬਰ ਪਾਰਲੀਮੈਂਟ ਹੈ, ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਉਸ ਨੇ 400 ਤੋਂ ਜ਼ਿਆਦਾ ਰੈਲੀਆਂ ਨੂੰ ਸੰਬੋਧਨ ਕੀਤਾ ਔਰ ਉਸ ਨੇ ਪਾਰਟੀ ਨੂੰ ਬਿਲਡ ਕਰਨ ਲਈ ਬਹੁਤ ਮਿਹਨਤ ਕੀਤੀ। ਹਾਲਾਂਕਿ ਵੈਦਰ ਉਹ ਚੀਫ ਮਿਨਿਸਟਰ ਦਾ ਕੈਂਡੀਡੇਟ ਬਣਨ ਦਾ ਹੱਕ ਰੱਖਦਾ ਸੀ ਕਿ ਨਹੀਂ, ਇਹ ਡਿਬੇਟੇਬਲ ਹੈ, ਔਰ ਮੈਂ ਸ਼ਾਇਦ ਇਸ ਮਾਮਲੇ ਦੇ ਵਿੱਚ ਉਸ ਨੂੰ ਇਸ ਉਮੀਦਵਾਰੀ ਦਾ ਹੱਕਦਾਰ ਨਾ ਸਮਝਾਂ। ਪਰ ਇਸ ਰਿਐਕਸ਼ਨ ਦੇ ਵਿੱਚ ਜਿਹੜੀ ਉਹਨੇ ਗੱਲ ਕਹੀ, ਉਸਨੇ ਇਹ ਵੀ ਸ਼ੋਅ ਕੀਤਾ ਵੀ ਕਿਵੇਂ ਈਵਨ ਇਸ ਲੈਵਲ ਤੇ ਵੀ ਲੀਡਰਸ਼ਿਪ ਇੱਕ ਦੂਜੇ ਦੇ ਉੱਤੇ ਬੇਇਤਬਾਰੀ ਸੀ। ਉਹਨੇ ਕਿਹਾ ਕਿ ਜੀ ਜਰਨੈਲ ਸਿੰਘ ਪੱਤਰਕਾਰ ਨੂੰ ਜਿਹੜਾ ਦਿੱਲੀ ਤੋਂ ਲੰਬੀ ਲਿਆ ਕੇ ਚੋਣ ਲੜਾਉਣਾ ਹੈ, ਇਹ ਗਲਤ ਫੈਸਲਾ ਸੀ ਔਰ ਇਸ ਨੇ ਗਲਤ ਸੁਨੇਹਾ ਦਿੱਤਾ।
ਜੀ।
ਔਰ ਇਸ ਤੋਂ ਇਹ ਲੱਗਦਾ ਹੈ ਕਿ ਭਗਵੰਤ ਮਾਨ ਜਿਹੜਾ ਕਿ ਆਪਣੇ ਆਪ ਨੂੰ ਖੁਦ ਹੀ ਮੁੱਖ ਮੰਤਰੀ ਬਣਿਆ ਦੇਖ ਰਿਹਾ ਸੀ, ਉਹਨੂੰ ਲੱਗਾ ਵੀ ਜਰਨੈਲ ਸਿੰਘ ਨੂੰ ਇਸ ਲਈ ਲਿਆਂਦਾ ਗਿਆ ਹੈ ਕਿ ਉਹਨੂੰ ਮੁੱਖ ਮੰਤਰੀ ਬਣਾਇਆ ਜਾਏ। ਹੁਣ ਚਲੋ ਭਗਵੰਤ ਮਾਨ ਨੇ ਜੇ ਕਿਹਾ ਵੀ, ਤੇ ਜੇ ਤੁਸੀਂ ਦੇਖੋ ਕਿ ਪਾਰਟੀ ਗਲੂਡ ਹੋਏ ਟੁਗੇਦਰ, ਫਿਰ ਦੂਸਰਾ ਬਿਆਨ ਨਹੀਂ ਦਿੰਦਾ। ਜਰਨੈਲ ਸਿੰਘ ਹੋਰਾਂ ਨੇ ਨਾਲ ਦੀ ਨਾਲ ਹੀ ਇਹ ਬਿਆਨ ਦਿੱਤਾ ਕਿ ਜੀ ਮੈਂ ਤਾਂ ਜੋ ਹਾਈ ਕਮਾਂਡ ਨੇ ਕਿਹਾ ਉਹਨੂੰ ਮੰਨਿਆ, ਪਰ ਭਗਵੰਤ ਮਾਨ ਦਾ ਸ਼ਰਾਬੀ ਹੋਣਾ ਔਰ ਬਾਰ-ਬਾਰ ਉਸ ਦੀਆਂ ਉਹ ਵੀਡੀਓਜ਼ ਨੂੰ ਅਕਾਲੀਆਂ ਔਰ ਦੂਸਰਿਆਂ ਵੱਲੋਂ ਪ੍ਰਮੋਟ ਕੀਤਾ ਜਾਣਾ, ਔਰ ਕੇਜਰੀਵਾਲ ਨੇ ਇਸ ਮਾਮਲੇ 'ਚ ਕਾਉਂਸਲਿੰਗ ਵੀ ਕੀਤੀ ਸੀ ਪਰ ਇਹਦਾ ਕੋਈ ਅਸਰ ਨਹੀਂ ਹੋਇਆ, ਇਹ ਪਾਰਟੀ ਦੀ ਹਾਰ ਦਾ ਵੱਡਾ ਕਾਰਨ ਬਣਿਆ।
ਜੀ।
ਉਸ ਤੋਂ ਪਹਿਲਾਂ ਸੁਖਪਾਲ ਖਹਿਰਾ ਪਹਿਲਾਂ ਹੀ ਕਹਿ ਚੁੱਕਾ ਹੈ ਕਿ ਵੀ ਦਿੱਲੀ ਦੀ ਟੀਮ ਇੱਥੇ ਆ ਕੇ ਬੈਠੀ ਸੀ ਔਰ ਉਹਨਾਂ ਨੇ ਜਿਹੜਾ ਲੋਕਲ ਲੀਡਰਸ਼ਿਪ ਨੂੰ ਕੋਈ ਜਿਹੜਾ ਉਹ ਵਜ਼ਨ ਨਹੀਂ ਦਿੱਤਾ। ਪਰ ਅੱਜ ਇਹ ਸਾਰੇ ਦੇ ਨਾਲ ਪਹਿਲਾਂ ਹੀ ਸੁਖਪਾਲ ਖਹਿਰਾ ਜਾਂ ਭਗਵੰਤ ਮਾਨ ਜਾਂ ਜਰਨੈਲ ਸਿੰਘ ਸੀ, ਅੱਜ ਜਿਹੜਾ ਘੁੱਗੀ, ਜਿਹੜਾ ਰਾਤੋਂ ਰਾਤ ਗੁਰਪ੍ਰੀਤ ਵੜੈਚ ਬਣ ਗਿਆ ਸੀ, ਹੁਣ ਵਾਪਸ ਘੁੱਗੀ ਬਣ ਗਿਆ ਵੈਸੇ, ਹੁਣ ਉਹਦੀ ਸਟੇਟਮੈਂਟ ਆ ਗਈ।
ਜੀ।
ਉਹਨੇ ਵੀ ਜਿਹੜਾ ਇਸ ਮਾਮਲੇ ਨੂੰ ਕਿਹਾ, ਉਹਨੇ ਕਿਹਾ ਜੀ ਜਦੋਂ ਦੀ ਹਾਰ ਹੋਈ ਹੈ ਮੇਰੀ 2-2.5 ਮਿੰਟ ਕੇਜਰੀਵਾਲ ਨਾਲ ਗੱਲ ਹੋਈ ਹੈ ਔਰ ਕੋਈ ਪਾਰਟੀ ਪ੍ਰੋਗਰਾਮ ਨਹੀਂ ਹੈ, ਵਲੰਟੀਅਰ ਜਿਹੜੇ ਨੇ ਉਹ ਬੜੇ ਉਦਾਸ ਨੇ ਔਰ ਬਿਲਕੁਲ ਸਪਿਰਿਟਲੈਸ ਨੇ, ਕੀ ਕੀਤਾ ਜਾਏ ਕਿਉਂਕਿ ਕੋਈ ਨਹੀਂ ਹੈ। ਸੋ ਇਸ ਤੋਂ ਜ਼ਾਹਰ ਹੈ ਵੀ ਕਈ ਵਾਰ ਜਿਹੜੀ ਸੁਚੱਜੀ ਸਿਆਣੀ ਲੀਡਰਸ਼ਿਪ ਹੁੰਦੀ ਹੈ, ਆਈਡੀਓਲੋਜੀਕਲੀ ਤਾਂ ਅਸੀਂ ਪਹਿਲੇ ਦਿਨ ਤੋਂ ਆਮ ਆਦਮੀ ਪਾਰਟੀ ਨੂੰ ਗਾਂਧੀਵਾਦੀ ਵਿਚਾਰਧਾਰਾ ਦੇ ਨਾਲ ਜੋੜ ਕੇ ਹਮੇਸ਼ਾ ਨੈਗੇਟ ਕੀਤਾ, ਪਰ ਇਹਦੇ ਬਾਵਜੂਦ ਇਹ ਇੱਕ ਮੈਂ ਸਮਝਦਾ ਹਾਂ ਵੀ ਪ੍ਰਾਪਤੀ ਉਹਨਾਂ ਦੇ ਲੈਵਲ ਤੋਂ ਕਿਹਾ ਜਾ ਸਕਦਾ ਸੀ ਕਿ ਪਹਿਲੀ ਇਸ ਲੈਵਲ ਦੀ ਇਲੈਕਸ਼ਨ 'ਚ ਐਮਪੀਜ਼ ਦੀਆਂ ਚੋਣਾਂ ਹੋਈਆਂ, 4 ਐਮਪੀ ਉਹਨਾਂ ਦੇ ਬਣ ਗਏ 13 ਚੋਂ, ਔਰ ਇਸ 'ਚ ਇੰਨੀ ਟਫ ਫਾਈਟ ਦੇ ਵਿੱਚ ਵੀ ਔਰ ਇੰਨੇ ਸਮੀਅਰ ਕੈਂਪੇਨ ਹੋਣ ਦੇ ਬਾਵਜੂਦ 20 MLA ਜਾਂ 22 MLA ਬਣਨਾ ਕੋਈ ਛੋਟੀ ਪ੍ਰਾਪਤੀ ਨਹੀਂ ਸੀ।
ਜੀ। ਜੀ।
ਪਰ ਕਿਉਂਕਿ ਇਹਦੇ ਚੋਂ ਜਿਹੜੀ ਇੱਕ ਗੱਲ ਸਪਸ਼ਟ ਸਾਹਮਣੇ ਆਉਂਦੀ ਹੈ ਕਿ ਦੌੜ ਹਰ ਇੱਕ ਦੀ ਕੁਰਸੀ ਲਈ ਸੀ ਔਰ ਇਸ ਕੁਰਸੀ ਦੇ, ਚੀਫ ਮਿਨਿਸਟਰ ਦੀ ਕੁਰਸੀ ਤੇ ਨਜ਼ਰ ਟਿਕੀ ਹੋਈ ਸੀ। ਔਰ ਅਸੀਂ ਸਮਝਦੇ ਹਾਂ ਵੀ ਜੇ ਇਸ ਸਾਰੇ ਪਾਰਟ ਨੂੰ ਜਿਸ ਲੈਵਲ ਦੇ ਉੱਤੇ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਹੋਰਾਂ ਨੂੰ ਲਾਂਭੇ ਕੀਤਾ, ਇਹ ਉਸ ਪਾਰਟ ਤੋਂ ਹੀ ਸ਼ੁਰੂ ਹੋ ਗਿਆ ਸੀ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਉਹ ਪਾਵਰਫੁਲ ਹੋ ਰਹੇ ਨੇ ਔਰ ਜ਼ਾਹਰ ਹੈ ਵੀ ਪਾਰਟੀ ਮੁਖੀ ਹੋਣ ਦੇ ਨਾਤੇ ਚੀਫ ਮਿਨਿਸਟਰ ਦਾ ਜਿਹੜਾ ਹੈ ਅਧਿਕਾਰ ਤੁਹਾਡਾ ਬਣਦਾ।
ਜੀ।
ਉਹ ਸਾਜ਼ਿਸ਼ ਦੇ ਵਿੱਚ ਕੌਣ-ਕੌਣ ਸ਼ਾਮਲ ਸੀ, ਬਾਅਦ ਜਿਹੜੇ ਸਟਿੰਗ ਆਪਰੇਸ਼ਨ ਜਿਹਨੇ ਕੀਤਾ ਉਹਨੇ ਜਿਨ੍ਹਾਂ ਦੇ ਨਾਂ ਲਏ, ਫਿਰ ਹੁਣ ਇਹਨਾਂ ਦੀ ਦੌੜ ਸ਼ੁਰੂ ਹੋ ਗਈ ਔਰ ਕਿਤੇ ਨਾ ਕਿਤੇ ਕੇਜਰੀਵਾਲ ਖੁਦ ਉਹ ਅਹੁਦਾ ਆਪਣੇ ਲਈ ਰੱਖ ਰਿਹਾ ਸੀ, ਇਸ ਲਈ ਇੱਕ ਨੂੰ ਦੂਜੇ ਤੋਂ ਕਟਵਾਉਣ ਦੀ ਲਾਈਨ ਵੀ ਚੱਲੀ ਔਰ ਜਰਨੈਲ ਸਿੰਘ ਨੂੰ ਵੀ ਨਿਕੰਮਾ ਕਰ ਦਿੱਤਾ। ਭਗਵੰਤ ਮਾਨ ਸੁਖਬੀਰ ਬਾਦਲ ਦੇ ਬਰਾਬਰ ਹਾਰਨਾ ਹੀ ਸੀ, ਹਾਰਿਆ। ਔਰ ਹਿੰਮਤ ਸਿੰਘ ਸ਼ੇਰਗਿੱਲ ਜਿਹੜਾ ਕਿ ਅਦਰਵਾਈਜ਼ ਇੱਕ ਪਾਵਰਫੁਲ ਜਿਹੜਾ ਕੈਂਡੀਡੇਟ ਬਣ ਸਕਦਾ ਸੀ, ਉਹਨੂੰ ਹਰਾਤਾ ਔਰ ਉਹਨੂੰ ਮਜੀਠੇ ਦੇ ਬਰਾਬਰ ਖੜਾ ਕਰ ਦਿੱਤਾ।
ਜੀ।
ਔਰ ਜਿਹੜਾ ਫੂਲਕਾ ਹੈ ਉਹਨੂੰ ਜਦੋਂ ਜੇ ਛੋਟੇਪੁਰ ਨੂੰ ਪਾਸੇ ਕਰਨ ਤੋਂ ਬਾਅਦ ਜੇ ਹੈ ਉਸ ਬੰਦੇ ਨੂੰ ਲਿਆਂਦਾ ਜਿਹਨੂੰ 4 ਮਹੀਨੇ ਪਹਿਲਾਂ ਹੀ ਪਾਰਟੀ ਨੂੰ ਦੇ ਵਿੱਚ ਛੋਟੇਪੁਰ ਹੋਰਾਂ ਨੇ ਹੀ ਜੁਆਇਨ ਕਰਵਾਇਆ ਸੀ, ਘੁੱਗੀ ਨੂੰ, ਕਿਉਂਕਿ ਹੈਵੀ ਵੇਟ ਨਹੀਂ ਸੀ ਉਦੋਂ, ਫੂਲਕਾ ਯਾਦ ਨਹੀਂ ਆਇਆ। ਸੋ ਕੁੱਲ ਮਿਲਾ ਕੇ ਅਸੀਂ ਇਹ ਦੇਖਦੇ ਹਾਂ ਕਿ ਅਲਟੀਮੇਟਲੀ ਇਸ ਪਾਵਰ ਗੇਮ ਦੇ ਵਿੱਚ ਜਿਹੜੀ ਅਲਟੀਮੇਟ ਗੱਲ ਸੀ ਉਹ ਪਾਵਰ ਦੀ ਸੀ, ਨਾ ਸਾਫ ਸੁਥਰਾ ਐਡਮਿਨਿਸਟ੍ਰੇਸ਼ਨ ਦੀ ਗੱਲ ਸੀ, ਨਾ ਉਹਦੇ 'ਚ ਕੋਈ ਹੋਰ ਤਬਦੀਲੀ ਹੋਣੀ ਸੀ। ਸੋ ਇੱਕ ਪਾਸੇ ਤਾਂ ਇਹ ਕਹਾਣੀ ਜਿਹੜੀ ਹੈ, ਜਿਹੜੀ ਐਮਰਜ ਹੋਈ, ਉਹਦੇ 'ਚ ਮੈਂ ਸਮਝਦਾ ਵੀ ਬਹੁਤ ਸਾਰੇ ਸਾਡੇ ਬਾਹਰ ਬੈਠੇ ਵੀਰ ਭੈਣਾਂ, ਜਿਨ੍ਹਾਂ ਚੋਂ ਬਹੁਤ ਸਾਰੇ ਇਮਾਨਦਾਰੀ ਦੇ ਨਾਲ ਹੀ ਤਬਦੀਲੀ ਸਮਝਦੇ ਸੀ, ਉਹਨਾਂ ਨੂੰ ਲੱਗਦਾ ਸੀ ਕਾਲਾ ਚੋਰ ਆ ਜਾਏ, ਬਾਦਲ ਕੇ ਜਾਣ।
ਜੀ।
ਹਾਲਾਂ ਇਹ ਕੋਈ ਮੈਚੁਰ ਅਪਰੋਚ ਨਹੀਂ ਸੀ ਔਰ ਇਸ ਨੂੰ ਅਸੀਂ ਉਦੋਂ ਵੀ ਜਿਹੜਾ ਹੈ ਨੈਗੇਟ ਕਰਦੇ ਰਹੇ। ਪਰ ਸਭ ਤੋਂ ਵੱਡੀ ਜਿਹੜੀ ਫਰਸਟ੍ਰੇਸ਼ਨ ਦੇਖੀ ਜਾ ਸਕਦੀ ਹੈ ਉਹਨਾਂ 'ਚ ਦੇਖੀ ਜਾ ਸਕਦੀ ਹੈ, ਕਿਉਂਕਿ ਇਹ ਜਿਹੜੀਆਂ ਭਾਂਤ ਭਾਂਤ ਦੀਆਂ ਆਵਾਜ਼ਾਂ ਉੱਥੋਂ ਨਿਕਲੀਆਂ ਨੇ ਜਾਂ ਨਿਕਲ ਰਹੀਆਂ ਨੇ, ਆਉਣ ਵਾਲੇ ਦਿਨਾਂ 'ਚ ਹੋਰ ਵੀ ਹੋ ਸਕਦਾ ਹੈ ਵੀ ਇੱਕ ਦੂਜੇ ਦਾ ਪਟਾਰਾ ਖੋਲਣਗੇ। ਔਰ ਸੰਜੇ ਸਿੰਘ, ਦਰਗੇਸ਼ ਪਾਠਕ ਜਾਂ ਕੀ ਹੈ, ਉਹਨਾਂ ਨੇ ਅੱਜ ਅਸਤੀਫਾ ਦਿੱਤਾ। ਹਾਲਾਂਕਿ ਚੋਣਾਂ ਹੋਈਆਂ ਨੂੰ ਮਹੀਨੇ ਤੋਂ ਜ਼ਿਆਦਾ ਸਮਾਂ ਹੋ ਚੁੱਕਾ ਹੈ, ਜੇ ਅਖਲਾਕੀ ਕੋਈ ਜ਼ਿੰਮੇਵਾਰੀ ਕਬੂਲਣ ਦੀ ਲਾਈਨ ਹੁੰਦੀ ਤੇ ਉਹ ਅਸਤੀਫਾ ਦਿੰਦੇ, ਲੇਕਿਨ ਇਹ Punjab ਦੀ ਇਸ ਸਾਰੀ ਸਥਿਤੀ ਤੋਂ ਬਾਅਦ ਜੋ ਦਿੱਲੀ ਦੇ ਵਿੱਚ ਹੋਇਆ, ਦਿੱਲੀ 'ਚ ਥੰਪਿੰਗ ਮੈਜੋਰਿਟੀ ਨਾਲ BJP ਆਈ ਔਰ ਜਿਹੜਾ ਦਿੱਲੀ ਇੰਚਾਰਜ ਸੀ ਆਮ ਆਦਮੀ ਪਾਰਟੀ ਦਾ, ਉਹਨੇ ਰਿਜ਼ਾਈਨ ਕੀਤਾ।
ਜੀ।
ਸੋ ਜ਼ਾਹਰ ਹੈ ਈਵਨ ਜਿਹੜਾ ਕਾਂਗਰਸ ਦਾ ਇੰਚਾਰਜ ਸੀ ਅਜੇ ਮਾਕਨ ਜਿਹੜਾ ਉਹਨੇ ਵੀ ਰਿਜ਼ਾਈਨ ਕੀਤਾ। ਸੋ ਸ਼ਾਇਦ ਉਸ ਸ਼ਰਮੋ ਕੁਸ਼ਰਮੀ ਜਿਨ੍ਹਾਂ ਨੇ ਅਸਤੀਫਾ ਦਿੱਤਾ। ਸੋ ਕੁੱਲ ਮਿਲਾ ਕੇ ਇਹ ਇੱਕ ਪਾਰਟ ਜਿਹੜੀ ਹੈ ਪਿਕਚਰ ਸਾਹਮਣੇ ਆ ਗਈ, ਕਿਉਂਕਿ ਜਿਹੜੇ ਬਹੁਤ ਸਾਰਿਆਂ ਨੂੰ ਇੱਥੇ ਲੱਗਦਾ ਸੀ ਕਿ ਪਤਾ ਨਹੀਂ ਕਿੰਨਾ ਵੱਡਾ ਰੈਵੋਲੂਸ਼ਨ ਹੈ ਕੇਜਰੀਵਾਲ ਦਾ, ਉਹਨੇ ਹੇਠਲੀ ਉੱਤੇ ਲਿਆ ਦੇਣੀ ਹੈ, ਕੀ ਬਦਲ। ਹੁਣ ਜੇ ਤੁਸੀਂ ਦੇਖਦੇ ਹੋ ਕਿ ਜਿਹੜੇ ਉਸ ਸਾਰੇ ਨੂੰ ਹੈੱਡ ਕਰ ਰਹੇ ਸੀ, ਕਿੰਨੀ ਪੈਟੀ ਪੋਲਿਟਿਕਸ ਦੇ ਵਿੱਚ ਕਿੰਨੇ ਛੋਟੇ ਛੋਟੇ ਐਂਬੀਸ਼ਨ ਜਿਹੜੇ ਨੇ ਉਹਨਾਂ ਨੂੰ ਉਹ ਪਾਲ ਰਹੇ ਸੀ। ਆਈਡੀਓਲੋਜੀਕਲੀ ਤਾਂ ਮੈਂ ਜਿਵੇਂ ਪਹਿਲਾਂ ਕਿਹਾ, ਉਹ ਤਾਂ ਬਿਲਕੁਲ ਹੀ ਡੀਰੇਲਡ ਹੋਏ ਹੋਏ ਸੀ ਪੰਥਕ ਏਜੰਡੇ ਤੋਂ ਔਰ ਅਲਟੀਮੇਟਲੀ ਉਹ ਗਾਂਧੀਵਾਦੀ ਵਿਚਾਰਧਾਰਾ ਸੀ। ਹੁਣ ਜਿਹੜੀ ਦਿਲਚਸਪ ਸਿਚੁਏਸ਼ਨ ਬਣ ਰਹੀ ਹੈ ਪੋਲੀਟੀਕਲ ਫਰੰਟ ਤੇ, ਕੈਪਟਨ ਅਮਰਿੰਦਰ ਸਿੰਘ, ਜੇ ਪਿਛਲੇ ਮਹੀਨੇ ਡੇਢ ਮਹੀਨੇ ਦੀ ਉਹਦੀ ਕਾਰਗੁਜ਼ਾਰੀ ਦੇਖੋ ਤੇ ਇਹ ਅਮਰਿੰਦਰ ਨਹੀਂ ਹੈ ਜਿਹੜਾ ਕਿ ਫਰਵਰੀ ਚੋਣਾਂ ਤੋਂ ਪਹਿਲਾਂ ਸੀ। ਜਿਸ ਅੰਦਾਜ਼ 'ਚ ਉਹਨੇ ਹਰਜੀਤ ਸਿੰਘ ਸੱਜਣ, ਡਿਫੈਂਸ ਮਿਨਿਸਟਰ ਕੈਨੇਡਾ ਦੇ ਦੌਰੇ ਨੂੰ ਸੈਬੋਟਾਜ ਕਰਨ ਦੀ ਕੋਸ਼ਿਸ਼ ਕੀਤੀ, ਜਿਵੇਂ ਪੰਜ ਮਿਨਿਸਟਰ ਔਰ ਸਾਰੇ ਹੀ ਜਿਹੜੇ ਨੇ 17 ਮੈਂਬਰ ਪਾਰਲੀਮੈਂਟ ਉਹ khalistan ਦੇ ਖਾਤੇ 'ਚ ਪਾਏ। ਹਾਲਾਂ ਉਸ ਤੇ ਜਿਹੜੇ ਕਲੋਜ਼ ਹੋਣਗੇ, ਉਹਨਾਂ ਨੇ ਉਹਨੂੰ ਕਿਹਾ ਹੋਵੇਗਾ ਕਿ ਵੀ ਇਹ ਤੂੰ ਬਹੁਤ ਇੰਨਾ ਡੈਮੇਜ ਕਰ ਲਿਆ ਵੀ ਇਦਾਂ ਦੀ ਗੱਲ ਸਿੱਖ ਤਾਂ ਭੁੱਲਦੇ ਨਹੀਂ ਹੁੰਦੇ, ਅੱਜ ਤੱਕ ਨਹੀਂ ਭੁੱਲੇ ਕਿ ਵੀ ਤੇਰੇ ਜਿਹੜਾ ਵਡੇਰਾ ਸੀ ਆਲਾ, ਉਹਨੇ ਕਿਵੇਂ ਗਦਾਰੀ ਕੀਤੀ ਸੀ। ਔਰ ਤੂੰ ਤਾਂ, ਮੈਂ ਤਾਂ ਜਿਵੇਂ ਕਿਹਾ ਵੀ ਸੀ ਆਪਣੀ ਲਿਖਤ 'ਚ ਵੀ, ਜਿਹਨੂੰ ਲੋਕਾਂ ਨੇ ਪਸੰਦ ਕੀਤਾ, 3 ਲੱਖ ਤੋਂ ਜ਼ਿਆਦਾ ਵਿਊਅਰ ਉਹਦੇ ਤੇ ਆਏ, ਮੈਂ ਕਿਹਾ ਸੀ ਕਿ ਵੀ ਇਹਨੇ, ਅਮਰਿੰਦਰ ਸਿੰਘ ਨੇ ਆਪਣੇ ਪੁਰਖੇ ਆਲਾ ਸਿੰਘ ਦੇ ਨਾਲ ਆਪਣਾ ਨਾਂ ਨੱਥੀ ਕਰਵਾ ਲਿਆ। ਸੋ ਉਹਨੇ ਥੋੜਾ ਬਹੁਤ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ। ਸੁਸ਼ਮਾ ਸਵਰਾਜ ਨਾਲ ਮੁਲਾਕਾਤ ਕਰਕੇ ਜੀ ਫਿਲੌਰ ਦੇ ਵਿੱਚ ਇੱਕ ਦਫ਼ਤਰ ਖੋਲ ਦਿਓ, ਤੇ ਨਾਲ ਹੀ ਮੰਗ ਕੀਤੀ ਕਿ ਜਿਹੜੇ ਬਾਹਰਲੇ NRI ਨੇ, ਜਿਨ੍ਹਾਂ ਦੀਆਂ ਬਲੈਕ ਲਿਸਟਾਂ ਬਣੀਆਂ ਹੋਈਆਂ, ਉਹ ਘਟਾਈਆਂ ਜਾਣ। ਤੂੰ ਜਦ ਤੱਕ ਕੈਨੇਡਾ ਦੇ ਮਿਨਿਸਟਰ ਬਲੈਕ ਲਿਸਟ ਲੈ ਆਉਂਦੇ ਨੇ। ਹੁਣ ਦੇਖੋ ਨਾ ਤੁਸੀਂ ਇਹ ਗੱਲ, to run with the hare and hunt with the hound। ਉਧਰ ਪੰਜਾਬੀ ਹਿੰਦੂਆਂ ਨੂੰ, ਸਰਕਾਰੀ ਏਜੰਸੀਆਂ ਨੂੰ ਖੁਸ਼ ਕਰਨ ਦੇ ਲਈ, ਉਹਨਾਂ ਦੀ ਗੇਮ ਖੇਡਣ ਦੇ ਲਈ ਇੱਕ ਚੰਗੇ ਭਲੇ ਟੂਰ ਨੂੰ ਜਿਹੜਾ ਉਹ ਡਿਸਟਰੋਏ ਕੀਤਾ ਹੈ। ਔਰ ਬਿਲਕੁਲ ਜਿਹੜਾ ਕਿ ਸਾਡੇ ਇੱਕ ਤਾਂ ਧਰਮ ਦੀ ਗੱਲ ਹੁੰਦੀ ਹੈ, ਇੱਕ ਅਦਰਵਾਈਜ਼ ਸਿੱਖੀ ਦੀ ਗੱਲ ਹੈ, ਇੱਕ ਵੈਸੇ ਹੀ Punjab ਦੀ ਰਵਾਇਤ ਦੇ ਵਿੱਚ ਮਹਿਮਾਨ ਨਵਾਜ਼ੀ ਦਾ, ਔਰ ਈਵਨ ਪਠਾਣਾ ਦੀ ਪਰੰਪਰਾ 'ਚ ਮੈਨੂੰ ਕੋਈ ਦੱਸ ਰਿਹਾ ਸੀ ਕਿ ਵੀ ਪਠਾਨ ਕਲਚਰ 'ਚ ਇਹ ਹੈ ਕਿ ਭਾਵੇਂ ਜੇ ਕਿਸੇ ਨੇ ਤੁਹਾਡੇ ਹੀ ਮੁੰਡੇ ਦਾ ਮਰਡਰ ਕੀਤਾ ਹੈ, ਔਰ ਮਰਡਰ ਭਾਵੇਂ ਬਾਹਰ ਹੋਇਆ ਕਰਕੇ, ਜਿਹਦਾ ਮਰਡਰ ਕੀਤਾ ਉਹਦੇ ਘਰ ਆ ਕੇ ਉਹ ਬਹਿ ਜਾਏ ਤੇ ਉਹਦੇ ਪਿਓ ਨੂੰ ਦੱਸ ਦੇ ਕਿ ਜੀ ਮੈਂ ਤੇਰੇ ਮੁੰਡੇ ਨੂੰ ਮਾਰ ਦਿੱਤਾ, ਤੇ ਉਹਨੂੰ ਹੱਥ ਨਹੀਂ ਲਾਇਆ ਗਿਆ, ਕਿਉਂਕਿ ਇਹ ਉਹਨਾਂ ਦੀ ਤਹਿਜ਼ੀਬ ਹੈ ਕਿ ਵੀ ਜਿਹੜਾ ਘਰ ਆ ਗਿਆ, ਭਾਵੇਂ ਕਿਸੇ ਵੀ ਕੋਈ ਵੀ ਰੀਜ਼ਨ ਹੋਏ, ਉਹ ਫੋਰਗਿਵਿੰਗ ਹੁੰਦੇ ਨੇ। ਸੋ ਜਿਸ ਕਿਸਮ ਦਾ ਵਰਤਾਰਾ ਅਮਰਿੰਦਰ ਨੇ ਕੀਤਾ ਹੈ, ਉਹ ਤਾਂ ਬਿਲਕੁਲ ਹੀ ਨਹੀਂ ਹੈ। ਪਰ ਜਿਹੜੀਆਂ ਕੁਝ ਤਿਗੜਮਬਾਜ਼ੀਆਂ ਚੱਲ ਰਹੀਆਂ, ਇੱਕ ਸਟੇਜ ਤੇ ਜਦੋਂ ਅਜੇ ਇਹ ਬਣਿਆ ਹੀ ਸੀ ਅਮਰਿੰਦਰ ਚੀਫ ਮਿਨਿਸਟਰ, ਤੇ ਇੱਕ ਖਬਰ ਜਿਹੜੀ ਕਿ ਮੀਡੀਆ ਤੇ ਗਈ ਬਾਅਦ ਚ, ਮੈਨੂੰ ਲੱਗਦਾ ਸੀ ਵੀ ਇਹ ਠੀਕ ਨਹੀਂ ਹੈ ਔਰ ਉਹ ਵਾਕਈ ਠੀਕ ਨਹੀਂ ਨਿਕਲੀ। ਉਹ ਸੀ ਜੀ ਕਿ ਅਮਰਿੰਦਰ ਨੇ ਇੰਨੇ MLAs ਦੇ ਨਾਲ BJP join ਕਰ ਲਈ।
ਹਾਲਾਂਕਿ ਬਹੁਤ ਪਹਿਲਾਂ ਜਦੋਂ ਅਮਰਿੰਦਰ ਨੂੰ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਨਹੀਂ ਸੀ ਬਣਾ ਰਹੇ, ਇਹ ਪਾਰਟ ਸਾਹਮਣੇ ਆਇਆ ਸੀ ਕਿ ਵੀ ਇਹ ਹੌਬਨੌਬਿੰਗ ਕਰ ਰਿਹਾ ਸੀ, ਕਿ ਬਾਕੀ ਤਾਂ ਉਹਦਾ ਪਹਿਲਾਂ ਹੀ ਕਹਿ ਚੁੱਕਾ ਹੈ, ਜਿਹੜਾ ਹੁਣ BJP ਦਾ ਹਿੰਦੂਤਵੀ ਏਜੰਡਾ ਹੈ ਉਸ ਬਾਰੇ ਇਹਨੇ ਪਹਿਲਾਂ ਹੀ ਕਿਹਾ ਜੀ ਕਿ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਕੌਣ ਸੀ ਸਾਡੇ। ਉਹ ਵੈਸੇ ਵੀ ਮੇਕ ਸ਼ੋਰ ਕਰਦਾ ਕਿ ਕੜੇ ਦੇ ਨਾਲ ਇੱਕ ਮੌਲੀ ਦਾ ਲਾਲ ਧਾਗਾ ਉਹਨੇ ਬੰਨਿਆ ਹੁੰਦਾ, ਔਰ ਜਿਵੇਂ ਉਹਨੇ ਸਾਰੇ ਦੌਰ ਦੌਰੇ 'ਚ ਜਿਹੜਾ ਐਕਸਟਰਾ ਮਾਈਲ ਕੀ ਉਹਨੇ ਤਾਂ ਮਤਲਬ ਸਭ ਕੁਝ ਹੀ ਜਿਹੜਾ ਆਪਣਾ ਛੱਡ ਦਿੱਤਾ ਹੈ ਸਿੱਖ ਖਾਤੇ ਦਾ।
ਜੀ
ਹੁਣ ਇਹਦੇ 'ਚ ਦੋ ਖਬਰਾਂ ਜਿਹੜੀਆਂ ਅੱਜ ਮੈਨੂੰ ਸਾਈਮਲਟੇਨੀਅਸਲੀ, ਇੱਕ ਪਾਸੇ ਤਾਂ SYL canal ਦਾ ਇਸ਼ੂ, ਕਿਉਂਕਿ ਅਸੀਂ ਹਮੇਸ਼ਾ ਕਹਿੰਦੇ ਰਹੇ ਕਿ ਜਿਹੜੀ ਸਰਕਾਰ ਆਏਗੀ ਉਹਦੇ ਸਾਹਮਣੇ ਪਹਿਲਾ ਇਸ਼ੂ ਜਿਹੜਾ ਹੈ ਉਹ SYL ਦਾ ਹੋਏਗਾ, ਕਿਉਂਕਿ ਮਾਰਚ ਦੇ ਵਿੱਚ ਹੀ ਉਹਦੀ ਹੀਅਰਿੰਗ ਰੱਖੀ ਹੋਈ ਸੀ। ਉਸ ਮੌਕੇ ਦੇ ਉੱਤੇ ਐਨ ਜਿਹੜਾ ਸੈਂਟਰ ਨੇ ਥੋੜੀ ਹਿਲਜੁਲ ਕੀਤੀ, ਉਹਨਾਂ ਨੇ Punjab ਹਰਿਆਣਾ ਦੇ ਚੀਫ ਮਿਨਿਸਟਰਾਂ ਨੂੰ ਮੁਲਾਕਾਤ ਲਈ ਦਿੱਲੀ ਸੱਦਿਆ ਔਰ ਸੁਪਰੀਮ ਕੋਰਟ ਨੂੰ ਉਹਨਾਂ ਨੇ ਕਿਹਾ ਜੀ ਸਾਨੂੰ ਟਾਈਮ ਦਿਓ।
ਜੀ
ਹਾਲਾਂਕਿ ਸੁਪਰੀਮ ਕੋਰਟ ਨੇ ਬੜਾ ਔਖੇ ਹੋ ਕੇ ਇਹ ਕਿਹਾ। ਔਰ ਅੱਜ ਜਿਹੜੀ ਸਟੇਟਮੈਂਟ, ਦੋ ਇਸ਼ੂ ਜਿਹੜੇ ਓਪਨਿੰਗ ਅਸੀਂ ਇਹਦੇ ਚ ਡਿਸਕਸ ਕਰ ਰਹੇ ਹਾਂ, ਇੱਕ ਤਾਂ ਆਮ ਆਦਮੀ ਪਾਰਟੀ ਦਾ ਤਾਂ ਮੈਂ ਜਸਟ ਬਾਅਦ ਦੇ ਵਿੱਚ ਹੀ ਥਿੰਕ ਓਵਰ ਕੀਤਾ ਇਹ ਸਾਰੇ ਨੂੰ, ਜਦੋਂ ਕਿ ਅਸੀਂ ਆਲਰੇਡੀ ਦੱਸ ਚੁੱਕੇ ਸੀ ਵੀ ਕਿਹੜੇ ਇਸ਼ੂ ਅਸੀਂ ਡਿਸਕਸ ਕਰਨੇ ਨੇ।
ਜੀ।
ਹੁਣ SYL canal ਦੇ ਮੁੱਦੇ ਦੇ ਉੱਤੇ ਸੈਕਟਰੀ ਲੈਵਲ ਟਾਕ, ਇੱਕ ਅੱਧੀ ਗੁੱਡਵਿਲ ਮੀਟਿੰਗ ਜਿਹੜੀ ਹੈ ਉਹ ਹੋਈ। ਔਰ ਅੱਜ ਜਦੋਂ ਪਿਛਲੇ ਕੱਲ ਉੱਥੇ ਤਰੀਕ ਸੀ, ਕਿਉਂਕਿ ਸੁਪਰੀਮ ਕੋਰਟ ਦਾ ਜਿਹੜਾ ਸਿਟਿੰਗ ਬੈਂਚ ਜਿਹੜਾ ਇਹਦੇ ਤੇ ਇਹਦੀ ਹੀਅਰਿੰਗ ਕਰ ਰਿਹਾ ਹੈ, ਉਹਦਾ ਜਿਹੜਾ ਬੈਂਚ ਦਾ ਹੈੱਡ ਹੈ ਉਹ ਜਸਟਿਸ PC Ghosh ਹੈ ਔਰ ਇਹ 27 ਮਈ ਨੂੰ ਰਿਟਾਇਰ ਹੋ ਰਿਹਾ।
ਜੀ,
ਔਰ ਜੇ ਅਸੀਂ PC Ghosh ਦੀਆਂ ਪਿਛਲੀਆਂ ਆਬਜ਼ਰਵੇਸ਼ਨਸ ਔਰ ਕਮੈਂਟਸ ਦੇਖੀਏ ਤੇ ਜ਼ਾਹਰ ਹੈ ਵੀ ਜਾਂ ਤਾਂ ਇਹਨੂੰ ਖਰੀਦਿਆ ਹੋਇਆ ਹਰਿਆਣੇ ਵਾਲਿਆਂ ਨੇ, ਪੈਸੇ ਦਿੱਤੇ ਹੋਏ ਨੇ, ਜਾਂ ਇਹਦੇ ਨਾਲ ਕੋਈ ਵੱਡਾ ਇਕਰਾਰ ਸੈਂਟਰ ਨੇ ਕੀਤਾ ਹੋਇਆ, ਕਿਉਂਕਿ ਜਿਹੜੇ ਜੱਜਾਂ ਨੂੰ ਇਹਨਾਂ ਨੇ ਅਕਮੋਡੇਟ ਕਰਨਾ ਹੁੰਦਾ ਹੈ ਫਿਰ ਕਿਸੇ ਨੂੰ ਕੁਝ ਲਾ ਦਿੰਦੇ ਨੇ, ਕਿਸੇ ਨੂੰ ਕੋਈ ਫੇਵਰ ਦਿੰਦੇ ਨੇ, ਕਿਉਂਕਿ ਇਹਨੇ ਮਿੱਥਿਆ ਹੋਇਆ ਸੀ ਕਿ ਵੀ ਇਹਨੇ Punjab ਦੇ ਖਿਲਾਫ ਜਿਹੜਾ ਇਹ ਫੈਸਲਾ ਸੁਪਰੀਮ ਕੋਰਟ ਨੇ ਸੁਣਾਇਆ ਹੋਇਆ ਉਸ ਨੂੰ ਇੰਪਲੀਮੈਂਟ ਕਰਨਾ ਹੈ SYL canal. ਔਰ ਜਦੋਂ ਇਹਨੂੰ ਲਾਸਟ ਅਪੀਲ ਵੇਲੇ Punjab ਦੇ ਜਿਹੜਾ ਅਟਾਰਨੀ ਜਨਰਲ ਨੇ ਅਪੀਲ ਵੀ ਕੀਤੀ, ਉਹਨੇ ਕਿਹਾ ਜੀ ਇਹ ਬਣਾਉਣ ਤੋਂ ਪਹਿਲਾਂ ਦੇਖੋ ਤਾਂ ਸਹੀ ਵੀ Punjab ਕੋਲ ਤਾਂ ਪਾਣੀ ਵੀ ਨਹੀਂ ਹੈ, ਪਾਣੀ ਦੇਣਾ ਕਿਵੇਂ ਹੈ, ਨਹਿਰ 'ਚ ਤਾਂ ਉਹੀ ਜਾਏਗਾ ਜੋ ਹੋਏਗਾ।
ਜੀ।
ਉਹਨੇ ਕਿਹਾ ਜੀ ਵੀ are not concerned ਕਿ ਪਾਣੀ ਹੈ ਕਿ ਨਹੀਂ, ਨਹਿਰ ਬਣਨੀ ਚਾਹੀਦੀ, ਪਾਣੀ ਉਹਦੇ 'ਚ ਫਲੋ ਹੋਏ ਜਾਂ ਨਾ। ਸੋ ਉਹਦੇ ਤੋਂ ਉਸ ਦੀ ਬਦਦਿਆਨਤੀ ਝਲਕਦੀ ਸੀ। ਔਰ ਅੱਜ ਜਦੋਂ ਇਸ ਤਰੀਕ ਇਸ ਦੀ ਜਿਹੜੀ ਹੈ ਤਰੀਕ ਪਈ ਔਰ ਉਹਨਾਂ ਦੀਆਂ ਸਾਈਡਸ ਨੇ ਦੱਸਿਆ ਕਿ ਵੀ ਜਿਹੜੇ ਨੇ ਸੋਲਿਸਿਟਰ ਜਨਰਲ ਰਣਜੀਤ ਕੁਮਾਰ ਨੇ ਬੈਂਚ ਨੂੰ ਕਿਹਾ ਕਿ there have been talks between Punjab and Haryana in the capital on April 20, but the outcome of the negotiations was not known. ਔਰ ਦੋ ਚੀਫ ਮਿਨਿਸਟਰਸ ਦੀ ਵੀ ਮੀਟਿੰਗ ਹੋਈ ਔਰ ਉਹਨੇ ਕਿਹਾ ਵੀ ਸਾਨੂੰ ਟਾਈਮ ਚਾਹੀਦਾ ਜੀ। ਸੋ ਜ਼ਾਹਰ ਹੈ ਕਿ ਵੀ ਸੁਪਰੀਮ ਕੋਰਟ ਦੇ ਹੱਥ ਬੰਨੇ ਗਏ, ਕਿਉਂਕਿ ਜੇ ਸੋਲਿਸਿਟਰ ਜਨਰਲ ਕਹਿ ਰਿਹਾ।
ਜੀ।
ਹੁਣ ਇਹਦੇ ਜਵਾਬ ਦੇ ਵਿੱਚ ਜਿਹੜਾ ਉਹਨੇ ਇਸ ਚੀਫ ਜਸਟਿਸ ਨੇ ਕਿਹਾ, ਘੋਸ਼ ਨੇ, ਬੈਂਚ ਦੇ ਹੈੱਡ ਨੇ, ਉਹਨੇ ਕਿਹਾ the dignity of the decree passed by this court must be maintained.
ਕਿ ਵੀ ਜਿਹੜਾ ਇਸ ਅਦਾਲਤ ਨੇ ਫੈਸਲਾ ਸੁਣਾਇਆ ਹੋਇਆ ਹੈ, ਡਿਕਰੀ ਦਿੱਤੀ ਹੋਈ ਹੈ, ਉਸ ਦਾ ਮਾਣ, ਡਿਗਨਿਟੀ ਜਿਹੜੀ ਆ, ਉਹ ਕਾਇਮ ਰੱਖਣੀ ਬੜੀ ਜ਼ਰੂਰੀ ਹੈ। Whether the matter is settled or not settled, ਇਹ ਆਪਸ ਦੇ ਵਿੱਚ ਜਿਹੜਾ ਹੈ ਉਹ ਇਸ ਮਸਲੇ ਨੂੰ ਤੈਅ ਕਰਦੇ ਨੇ ਜਾਂ ਨਹੀਂ ਤੈਅ ਕਰਦੇ, we are not bothered about it, ਸਾਨੂੰ ਇਹਦੀ ਕੋਈ ਪਰਵਾਹ ਨਹੀਂ ਹੈ। We are bothered about implementation of our order, ਕਿ ਸਾਨੂੰ ਤਾਂ ਇਸ ਗੱਲ ਦਾ ਵੀ ਸਾਡਾ ਹੁਕਮ ਜਿਹੜਾ ਹੈ ਉਹ ਲਾਗੂ ਹੋਣਾ ਚਾਹੀਦਾ ਹੈ। ਔਰ ਇਸ ਸਾਰੇ ਤੋਂ ਬਾਅਦ ਉਹਨੇ ਔਰ ਜਿਹੜਾ ਹਰਿਆਣੇ ਦਾ ਕੌਂਸਲ ਸੀ, ਉਹਨੇ ਵੀ ਉਹੀ ਰੋਣਾ ਰੋਇਆ, ਸ਼ਿਆਮ ਦੀਵਾਨ ਨੇ, ਕਿ ਜੀ ਇਹ ਜਿਹੜਾ ਅਸੀਂ ਸੈਵਰਲ ਕਈ ਸਾਲ ਹੋ ਗਏ ਨੇ ਡਿਕਰੀ ਆਇਆ ਸੁਪਰੀਮ ਕੋਰਟ ਦੀ, ਪੀਪਲ ਜੇ ਲਾਗੂ ਨਾ ਹੋਈ ਤਾਂ ਲੋਕਾਂ ਦਾ ਵਿਸ਼ਵਾਸ ਖਤਮ ਹੋ ਜਾਏਗਾ ਜੁਡੀਸ਼ੀਅਲ ਸਿਸਟਮ ਦੇ ਉੱਤੇ। ਔਰ ਦੂਸਰਾ ਔਰ ਇਹਦੇ ਚ ਜਿਹੜਾ ਉਹਦੇ ਚ ਉਹਨੇ ਫਿਰ ਜਸਟਿਸ ਘੋਸ਼ ਨੇ ਕਿਹਾ, ਜਿਹੜਾ ਰਿਟਾਇਰ ਹੋ ਰਿਹਾ 27 ਮਈ ਨੂੰ, "My brother will be there," alluding to Justice Amitav Rao, the other judge of the bench. ਉਹਨੇ ਕਿਹਾ ਜੀ ਮੈਂ ਤਾਂ ਭਾਵੇਂ ਰਿਟਾਇਰ ਹੋ ਜਾਵਾਂਗਾ, ਪਰ ਮੇਰਾ ਦੂਜਾ ਭਰਾ ਬੈਠਾ ਹੈ ਔਰ ਇਹ ਇਹਨੂੰ ਲਾਗੂ ਕਰੇਗਾ। ਸੋ ਮੈਨੂੰ ਇਹ ਲੱਗਦਾ ਹੈ ਕਿ ਵੀ ਇਹ ਬਦਦਿਆਨਤੀ ਹੈ ਔਰ ਇਹ ਸਾਰੇ ਚ ਅਲਟੀਮੇਟਲੀ ਕੀ ਹੋਇਆ। ਪਰ ਇੱਕ ਪਾਸੇ ਸੁਪਰੀਮ ਕੋਰਟ ਦਾ ਸਿਟਿੰਗ ਜੱਜ ਇਹ ਆਰਡਰ ਦੇ ਰਿਹਾ ਤੇ ਨਾਲ ਦੀ ਨਾਲ ਇਹ ਖਬਰ ਸੀ ਕਿ BJP ਨੇ ਫੈਸਲਾ ਕੀਤਾ ਔਰ ਉਹਨਾਂ ਨੇ ਕਿਹਾ ਜੀ ਕਿ ਉਹ ਐਸਵਾਈਐਲ ਕੈਨਾਲ ਦੇ ਉੱਤੇ ਅਮਰਿੰਦਰ ਸਿੰਘ ਸਰਕਾਰ ਦੀ ਮਦਦ ਕਰਨਗੇ। ਔਰ ਇਹ ਸਿਰਫ ਕੋਈ ਅਖਬਾਰੀ ਬਿਆਨ ਨਹੀਂ ਹੈ ਜਿਹਦੇ ਚ ਕੱਲ੍ਹ ਨੂੰ ਕੋਈ ਕਹੇ ਜੀ ਨਹੀਂ ਨਹੀਂ, ਮੇਰਾ ਮਤਲਬ ਇਹ ਨਹੀਂ ਸੀ, ਮੇਰਾ ਮਤਲਬ ਇਹ ਸੀ, ਮੇਰੇ ਸ਼ਬਦ ਤੋੜ ਮਰੋੜ ਕੇ ਪੇਸ਼ ਕੀਤੇ, ਸ਼ਬਦ ਮੇਰੇ ਮੂੰਹ ਚ ਪਾਏ ਗਏ, ਇਦਾਂ ਦੇ ਝੂਠ ਬੋਲਦੇ ਹੀ ਨੇ। ਹੁਣ ਇਹ ਖਬਰ ਹੈ ਔਰ ਇਹਨਾਂ ਦਾ ਇੱਕ ਡੈਲੀਗੇਸ਼ਨ BJP ਦਾ, ਜਿਹਨੂੰ ਹੈੱਡ ਕਰ ਰਿਹਾ ਸੀ BJP Punjab ਦਾ ਜਿਹੜਾ ਚੀਫ ਹੈ ਇਸ ਵੇਲੇ ਸੰਪਲਾ, ਔਰ ਉਹ ਯੂਨੀਅਨ ਮਿਨਿਸਟਰ ਵੀ ਹੈ। ਹੁਣ ਇੱਕ ਪਾਸੇ ਜੇ ਮਿਨਿਸਟਰੀ ਦੀ, ਸੈਂਟਰਲ ਮਿਨਿਸਟਰੀ ਦੀ ਇੱਕ ਪੋਜੀਸ਼ਨ, ਜਿਹੜਾ ਉਹਨਾਂ ਦਾ solicitor general already Supreme Court 'ਚ ਦੱਸ ਚੁੱਕਾ ਹੈ ਕਿ ਜੀ ਉਹ ਨਹਿਰ ਬਣਾਉਣ ਦੇ ਹੱਕ 'ਚ ਨੇ, ਤੇ ਕਿਵੇਂ ਉਹਨਾਂ ਦਾ ਸਿਟਿੰਗ ਮਿਨਿਸਟਰ ਜਿਹੜਾ ਹੈ, ਜਿਹੜਾ BJP ਦਾ ਚੀਫ ਵੀ ਹੈ, ਉਹ ਇਹ ਅਮਰਿੰਦਰ ਸਿੰਘ ਨੂੰ ਕਹਿ ਰਿਹਾ ਵੀ ਅਸੀਂ ਫੁੱਲੀ ਤੁਹਾਨੂੰ ਬੈਕ ਕਰਦੇ ਹਾਂ ਐਸਵਾਈਐਲ ਇਸ਼ੂ ਤੇ। ਹੁਣ ਇਹ ਖਬਰ ਹੈ, "The state BJP today supported to the state government on the SYL issue. This was stated by the party in a press release after a meeting between Chief Minister Captain Amarinder Singh and BJP delegation comprising Union Minister and State Unit Chief Vijay Sampla, State Vice President Harjeet Grewal and State Secretary Vineet Joshi." ਹੁਣ ਦੋਨੋਂ ਤਿੰਨੋਂ ਹੀ office bearer, president, vice president ਔਰ ਸਟੇਟ ਸੈਕਟਰੀ, ਪਲੱਸ ਜਿਹੜਾ ਪ੍ਰੈਜ਼ੀਡੈਂਟ ਹੈ ਵਿਜੇ ਸੰਪਲਾ, ਉਹ ਸਟੇਟ ਯੂਨਿਟ ਦਾ ਚੀਫ ਵੀ ਹੈ। The Chief Minister said it was important for political parties of all hues to come together in order to bring the state's growth and development back on the track. ਕਿ ਜੀ ਬਹੁਤ ਖੁਸ਼ੀ ਦੀ ਗੱਲ ਹੈ, ਸਾਰੇ ਇਕੱਠੇ ਹੋਏ ਨੇ। The party leaders raised several issues, including the setting up of a cancer hospital in Hoshiarpur, for which the land had already been allocated and center had released the funds. The CM directed the health department to expedite work on the project. ਉਹਨੇ ਕਿਹਾ ਜੀ ਜਿਹੜਾ ਕੈਂਸਰ ਹਸਪੀਟਲ ਬਣ ਰਿਹਾ ਇਹ ਜਿਹੜਾ ਇਸ ਨੂੰ ਤੁਸੀਂ ਕਰੋ। ਉਹਨਾਂ ਨੇ ਕਿਹਾ ਜੀ ਆਲਰੇਡੀ ਫੰਡ ਕਰ ਦਿੱਤੇ ਨੇ। ਔਰ ਹੁਣ ਇਸ ਸਾਰੇ ਨੂੰ ਮੈਂ ਸਮਝਣ ਤੋਂ ਜ਼ਰਾ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਵੀ ਇਹ ਇਨਸਾਈਡ ਕੀ ਚੱਲ ਰਿਹਾ, ਕਿਉਂਕਿ ਜਿਹੜੀ BJP ਦੀ ਇੱਕ ਸਟ੍ਰੈਟਜੀ ਇਸ ਵੇਲੇ ਨੈਸ਼ਨਲ ਲੈਵਲ ਤੇ ਹੈ ਕਾਂਗਰਸ ਨੂੰ ਟੋਟਲੀ ਫਿਨਿਸ਼ ਕਰਨ ਦੀ, ਉਹਦੇ 'ਚ ਵੱਡੇ ਵੱਡੇ ਲੀਡਰ ਜਿਹੜੇ ਕਾਂਗਰਸ ਦੇ ਰਹੇ ਨੇ ਉਹ BJP join ਕਰ ਰਹੇ ਨੇ। ਦਿੱਲੀ ਦੇ ਵਿੱਚ ਜਿਵੇਂ ਈਵਨ ਸ਼ੀਲਾ ਦੀਕਸ਼ਤ ਨੇ ਚੋਣਾਂ ਤੋਂ ਐਨ ਪਹਿਲਾਂ ਜਿਹੜੀ ਹੈ ਬਿਆਨਬਾਜ਼ੀ ਕੀਤੀ, ਯੂਪੀ ਦੇ ਵਿੱਚ ਵੱਡੇ ਵੱਡੇ ਲੀਡਰ ਜਿਹੜੇ ਸੀ ਕਾਂਗਰਸ ਦੇ ਉਹ ਇੱਧਰ ਗਏ, ਜਿਹੜੇ ਕਿ ਪੁਰਖਿਆਂ ਤੋਂ ਹੀ ਜਿਨ੍ਹਾਂ ਦੇ ਉਹ ਕਾਂਗਰਸੀ ਸੀ। ਸੋ ਮੈਨੂੰ ਇਹ ਲੱਗਦਾ ਹੈ ਵੀ ਇਹ ਇੱਕ ਪਾਸੇ ਤਾਂ Deception ਗੇਮ ਹੋ ਸਕਦੀ, ਕਿਉਂਕਿ ਸੁਪਰੀਮ ਕੋਰਟ ਨੇ ਜੋ ਇੰਡੀਕੇਸ਼ਨ ਦਿੱਤੀ ਹੈ ਔਰ ਪੋਲੀਟੀਕਲੀ ਇਹਦਾ ਫੈਸਲਾ ਕੀ ਹੋਏਗਾ, ਅੰਟਿਲ ਅਨਲੈਸ ਅਮਰਿੰਦਰ ਸਿੰਘ ਗਿਵਨ ਕਰਦੇ ਜਿਹੜੀ ਆਪਸੀ ਮੀਟਿੰਗ ਚੋਂ ਕਹਿ ਦੇ ਜੀ ਠੀਕ ਹੈ ਇੰਨਾ ਅਸੀਂ ਇਧਰੋਂ ਦੀ ਦੇ ਦੇਣੇ, ਚਲੋ SYL ਨਾ ਬਣਾਓ, ਇਹਨੂੰ ਅਸੀਂ ਹਾਂਸੀ ਬੁਟਾਣਾ ਨਹਿਰ ਦੇ ਵਿੱਚ ਭਾਖੜਾ ਮੇਨ ਲਾਈਨ ਤੋਂ ਜਿਹੜਾ ਤੁਹਾਡਾ 3.5 ਮਿਲੀਅਨ ਏਕੜ ਫਿਟ ਚੋਂ ਤੁਸੀਂ ਬਿਆਸ ਦਾ ਆਪਣਾ ਹੱਕ ਮੰਗਦੇ ਹੋ ਉਹਦੇ 'ਚ। ਸੋ ਕਿਤੇ ਨਾ ਕਿਤੇ ਐਸਾ ਕੁਝ ਚੱਲ ਰਿਹਾ, ਕਿਉਂਕਿ ਅਮਰਿੰਦਰ ਬਿਲਕੁਲ ਸ਼ਾਂਤ ਹੈ, ਕੋਈ ਬਿਆਨਬਾਜ਼ੀ ਨਹੀਂ ਅਕਾਲੀਆਂ ਪ੍ਰਤੀ ਵੀ ਨਹੀਂ, ਤਾਂ ਚੋਣਾਂ ਤੋਂ ਪਹਿਲਾਂ ਕਿਵੇਂ ਇੱਕ ਦੂਜੇ ਪ੍ਰਤੀ, ਔਰ ਉੱਥੇ ਹੀ ਡਰੱਗਸ ਨੇ, ਉੱਥੇ ਹੀ ਲਾਲੈਸਨੈਸ ਚੱਲ ਰਹੀ ਹੈ, ਉਹੀ ਜਿਹੜਾ ਰੇਤਾ ਬਜਰੀ ਮਾਫੀਆ ਉਸੇ ਤਰ੍ਹਾਂ ਕੰਮ ਕਰ ਰਿਹਾ ਹੈ, ਕ੍ਰਾਈਮ ਔਨ the rise ਹੈ, ਝੂਠੇ ਮੁਕਾਬਲੇ ਜਿਹੜੇ ਗੈਂਗਸਟਰਸ ਦੇ ਨੇ ਉਹ ਬਣਾਏ ਜਾ ਰਹੇ ਨੇ। ਔਰ ਇਹ ਬਿਲਕੁਲ ਇਹ ਸਿੱਖਾਂ ਦੇ ਮੁੰਡੇ ਨੇ, ਭਾਵੇਂ ਗਲਤ ਪਾਸੇ ਪਏ ਹੋਣ, ਦਲੇਰ ਨੇ, ਉਹਨਾਂ ਦੀਆਂ ਏਜੰਸੀਆਂ ਨੇ ਦੇਖਿਆ ਹੋਵੇਗਾ ਕਿ ਵੀ ਕੱਲ੍ਹ ਨੂੰ ਇਹੀ ਲੋਕ ਜਿਹੜੀ ਮੂਵਮੈਂਟ khalistan ਦੀ ਖੜੀ ਹੋ ਰਹੀ ਹੈ, ਇਹੀ ਬਹਾਦਰੀ ਕਰਨ ਵਾਲੇ ਹੁੰਦੇ ਨੇ, ਇੱਧਰ ਨਾ ਆ ਜਾਣ, ਉਹ ਐਲੀਮੀਨੇਟ ਕਰ ਰਹੇ ਨੇ। ਅਦਰਵਾਈਜ਼ ਹੋਰ ਇਹਨਾਂ ਤੋਂ ਕਿਸੇ ਫਰੰਟ ਤੇ ਕੋਈ ਤਰੱਕੀ ਨਹੀਂ ਹੋਈ ਜੀ, ਫਲਾਣਾ ਗੈਂਗਸਟਰ ਉੱਥੇ ਫੜ ਲਿਆ, ਨਾਭਾ ਜੇਲ੍ਹ ਬ੍ਰੇਕ ਵਾਲਾ ਉੱਥੇ ਫੜ ਲਿਆ, ਗੁਰਦਾਸਪੁਰ ਚੋਂ ਮਾਰ ਦਿੱਤਾ। ਸੋ ਅਮਰਿੰਦਰ ਇਸ ਵੇਲੇ ਪੂਰੀ ਤਰ੍ਹਾਂ ਜਿਹੜਾ ਏਜੰਸੀਆਂ ਦਾ ਹੱਥ ਠੋਕਾ ਬਣਿਆ ਹੋਇਆ ਔਰ ਜਿਸ ਲੈਵਲ ਦੇ ਉੱਤੇ ਚੱਲ ਰਿਹਾ ਹੈ, ਇੱਕ ਪਾਸੇ ਅਮਰਿੰਦਰ ਨੂੰ ਉਹਨਾਂ ਨੇ ਖੜਾ ਕੀਤਾ ਖੱਟੜ ਦਾ ਹੀ ਵਿਰੋਧਤਾ ਜਿਹੜੀ ਹੈ ਇਹਦੀ ਹਰਜੀਤ ਸਿੰਘ ਸੱਜਣ ਦੀ ਵਿਰੋਧਤਾ ਕਰਾਉਣ ਲਈ, ਦੂਸਰੇ ਪਾਸੇ ਹਰਿਆਣੇ ਦਾ ਚੀਫ ਮਿਨਿਸਟਰ ਖੱਟੜ ਜਿਹੜਾ ਉਹ ਪਹਿਲਾਂ ਏਅਰਪੋਰਟ ਤੇ ਆ ਕੇ ਮਿਲਦਾ ਹਰਜੀਤ ਸਿੰਘ ਸੱਜਣ ਨੂੰ, ਫਿਰ ਮੁਲਾਕਾਤ ਵੀ ਕਰਦਾ, ਫਿਰ ਉਹ ਕਹਿੰਦਾ ਜੀ ਮੈਨੂੰ ਤਾਂ ਉਹਦੇ 'ਚ ਕੋਈ ਖਾਲਿਸਤਾਨੀ ਨਹੀਂ ਹੈ ਵੀ ਇਹ। ਹੁਣ ਇਹ ਕੀ ਹੈ, ਇਹ ਬੜਾ ਇਸ ਵੇਲੇ ਕੰਪਲੈਕਸ ਹੈ, ਬਟ ਮੈਨੂੰ ਇਹ ਲੱਗਦਾ ਹੈ ਕਿ ਜਿਸ ਕਿਸਮ ਦੀ ਟੋਟਲ ਚੁੱਪ ਚਾਂ ਹੈ, ਜਿਵੇਂ ਕੋਈ ਝੱਖੜ ਤੂਫਾਨ ਤੋਂ ਪਹਿਲਾਂ ਦੀ ਚੁੱਪ ਚਾਂ ਹੁੰਦੀ ਹੈ, ਪਰ ਕਿਉਂਕਿ ਕਾਂਗਰਸ ਡਾਈਂਗ ਜਿਵੇਂ ਉਹ ਕਹਿੰਦੇ ਨੇ, ਤੇ ਉਹ ਜਿਵੇਂ ਸ਼ੇਕਸਪੀਅਰ ਨੇ ਕਿਹਾ ਕਿ "Majesty flees the dying king", ਜਦੋਂ ਬਾਦਸ਼ਾਹ ਮਰ ਰਿਹਾ ਹੁੰਦਾ ਹੈ, ਉਹਦਾ ਕੌਣ ਹੁਕਮ ਮੰਨਦਾ ਹੈ? ਸੋਨੀਆ ਗਾਂਧੀ ਵੈਸੇ ਕੈਂਸਰ ਤੋਂ ਪੀੜਤ ਹੈ, ਉਹ ਨਿਕੰਮਾ ਜਿਹਾ ਮੁੰਡਾ ਰਾਹੁਲ ਗਾਂਧੀ ਛੋਕਰਾ, ਉਹਨੂੰ ਕੋਈ ਪੁੱਛਦਾ ਹੀ ਨਹੀਂ ਹੈ, ਉਹਨੂੰ ਆਪ ਨੂੰ ਵੀ ਨਹੀਂ ਪਤਾ ਕਿ ਵੀ ਚਾਨਣ ਕਿੱਥੇ ਹੈ ਤੇ ਹਨੇਰਾ ਕਿੱਥੇ ਹੈ। ਤੇ ਅਮਰਿੰਦਰ ਸਿੰਘ ਹੀ ਇੱਕ ਮਾੜੀ ਜਿਹੀ ਹੋਪ ਬਣ ਕੇ Punjab ਦੇ ਵਿੱਚ, ਭਾਵੇਂ ਵਿਕਟਰੀ ਉਹਦੇ ਨਾਂ ਨੂੰ ਹੋਈ, ਲੇਕਿਨ ਕਾਂਗਰਸ ਦੇ ਖਾਤੇ 'ਚ ਪਈ। ਸੋ ਕੁੱਲ ਮਿਲਾ ਕੇ ਐਸਵਾਈਐਲ ਇਸ਼ੂ ਦਾ ਜਿਹੜਾ ਇਹ ਚੈਸ ਬੋਰਡ ਹੈ, ਇਹ ਕਿੱਧਰ ਨੂੰ ਜਾ ਰਿਹਾ? ਸਾਡਾ ਕੰਸਰਨ ਇਹ ਹੈ ਕਿ ਪਾਣੀ ਦੀ ਲੁੱਟ ਜਿਸ ਵੀ ਤਰੀਕੇ ਨਾਲ ਇਹ ਜੁਡੀਸ਼ਰੀ ਰਾਹੀਂ ਪੋਲੀਟੀਕਲੀ ਕਰਨੀ ਚਾਹਣ, ਇਹਨੂੰ ਰੋਕਣਾ ਔਰ ਇਹਦੇ ਲਈ ਇੱਕ ਇੱਕ ਬੂੰਦ ਪਾਣੀ ਦੀ ਆਲਰੇਡੀ ਲੁੱਟ ਤਾਂ ਹੋ ਰਹੀ ਹੈ। ਇਹ ਵੀ ਇੱਕ ਇਹਨਾਂ ਨੇ ਸਮੋਕ ਸਕਰੀਨ ਕ੍ਰੀਏਟ ਕੀਤੀ ਹੋਈ ਹੈ।
ਜੀ ਜੀ
ਆਲਰੇਡੀ ਕੋਈ ਇਸ ਗੱਲ ਦਾ ਨਹੀਂ ਕਰਦਾ ਵੀ ਤੁਸੀਂ 3/4 ਪਾਣੀ ਤਾਂ Punjab ਦਾ ਆਲਰੇਡੀ ਰਾਜਸਥਾਨ ਔਰ ਹਰਿਆਣਾ ਲਿਜਾ ਰਹੇ ਨੇ। ਸੋ ਇਹ ਇਸ਼ੂ ਜਿਹੜਾ ਹੈ, ਮੈਂ ਸਮਝਦਾ ਵੀ ਇਹਦੇ ਉੱਤੇ ਜਿਹੜੇ ਪੰਥਕ ਕੰਸਰਨ ਵਾਲੇ ਨੇ, Punjab ਨੂੰ ਪਿਆਰ ਕਰਨ ਵਾਲੇ ਨੇ, ਉਹ ਪੈਣੀ ਅੱਖ ਰੱਖਣ ਕਿ ਇਹ ਸਾਰੇ ਦੇ ਵਿੱਚ ਦੁਬਾਰਾ ਉਸੇ ਤਰ੍ਹਾਂ ਦੀ ਸੌਦੇਬਾਜ਼ੀ ਜਿਵੇਂ ਦਰਬਾਰੇ ਨੇ ਕੀਤੀ, ਉਸ ਤੋਂ ਪਹਿਲਾਂ ਪ੍ਰਤਾਪ ਸਿੰਘ ਕੈਰੋਂ ਨੇ ਕੀਤੀ, ਉਸ ਕਿਸਮ ਦੀ ਸੌਦੇਬਾਜ਼ੀ ਜਿਹੜੀ ਹੈ ਉਹ ਇਹ ਕੁਆਈਟ ਕੇਪੇਬਲ ਹੈ ਇਹਨਾਂ ਦਾ ਆਲਾ ਸਿੰਘ ਦਾ ਖਾਨਦਾਨ ਔਰ ਜੋ ਇਹਨਾਂ ਦੀਆਂ ਕਰਤੂਤਾਂ ਨੇ ਬੀਤੇ ਦੇ ਵਿੱਚ, ਜਿਵੇਂ ਇਹਨਾਂ ਨੇ ਬਿਟਰੇ ਕੀਤਾ ਆਪਣੇ ਲੋਕਾਂ ਨੂੰ, ਆਪਣੀ ਧਰਤੀ ਨੂੰ, ਇਹ ਵੀ ਕੁਆਈਟ ਕੇਪੇਬਲ ਹੈ ਐਸਵਾਈਐਲ ਦਾ ਸੌਦਾ ਕਰਨ ਦੇ ਵਿੱਚ।
ਜੀ ਜੀ ਡਾਕਟਰ ਸਾਹਿਬ, ਬਿਲਕੁਲ। ਰਹਿੰਦੇ ਇਸ਼ੂ ਅਸੀਂ ਬ੍ਰੇਕ ਤੋਂ ਬਾਅਦ ਡਿਸਕਸ ਕਰਦੇ ਹਾਂ। ਵਿਊਅਰਸ, ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.